ਭੈਣ ਜੀ, ਤੁਸੀਂ ਆਪਣੀ ਧੀ ਨੂੰ ਇੰਨੇ ਵਧੀਆ ਸੰਸਕਾਰ ਦਿੱਤੇ ਆ ਨਾ, ਜਿੱਦਣ ਦੀ ਮੇਰੇ ਘਰ ਗਈ ਆ ਨਾ, ਮੇਰਾ ਤੇ ਘਰ ਹੀ ਇਹਨੇ ਸਵਰਗ ਬਣਾਤਾ ਆ।
ਚਲੋ ਭੈਣ ਜੀ, ਮੈਂ ਵੀ ਤੁਹਾਡੀ ਕਰਜ਼ਦਾਰ ਹੋ ਗਈ ਆ। ਸ਼ੁਕਰ ਆ, ਇਹਨੂੰ ਬੜਾ ਪੜ੍ਹਾਈ ਦਾ ਸ਼ੌਂਕ ਸੀ, ਤੁਸੀਂ ਇਹਦੇ ਸ਼ੌਂਕ ਪੂਰੇ ਕੀਤੇ ਆ।
ਭੈਣ ਜੀ, ਅਸੀਂ ਕੌਣ ਵਾ ਸ਼ੌਂਕ ਪੂਰੇ ਕਰਨ ਵਾਲਾ? ਪਤਾ ਮੇਰੀ ਧੀ ਕਿੰਨੀ ਚੰਗੀ ਆ, ਵਾਹਿਗੁਰੂ ਉਹਦੇ ਸ਼ੌਂਕ ਪੂਰੇ ਕਰਨ ਡਿਆ ਆ। ਸਾਡਾ ਤੇ ਹੀਲਾ ਵਸੀਲਾ ਹੀ ਆ ਵਿੱਚ।
ਚਲੋ ਭੈਣ ਜੀ, ਕੋਈ ਨਹੀਂ, ਪਰ ਫੇਰ ਵੀ ਰਲ ਮਿਲ ਕੇ ਹੀਲੇ ਵਸੀਲੇ ਕੀਤੇ ਤੇ ਫੇਰ ਹੀ ਪੜਨ ਲੱਗੀ ਆ। ਚਲੋ ਤੁਸੀਂ ਪੜ੍ਹਾਈ ਆ, ਤੁਹਾਡਾ ਵੀ ਨਾਂ ਰੋਸ਼ਨ ਕੀਤਾ ਤੇ ਸਾਡਾ ਵੀ ਕੀਤਾ।
ਭੈਣ ਜੀ, ਨੀਤ ਨੂੰ ਮੁਰਾਦ ਆ, ਮੇਰੀ ਧੀ ਦੀ ਨੀਤ ਬਹੁਤ ਚੰਗੀ ਆ।
ਚਲੋ ਕੋਈ ਨਹੀਂ ਭੈਣ ਜੀ, ਏਦਾਂ ਹੀ ਆ ਫਿਰ, ਰਲ ਮਿਲ ਕੇ ਟਾਈਮ ਪਾਸ ਹੋ ਜੇ, ਰਲ ਕੇ ਰਹੀਏ ਤਾਂ ਸਾਰੇ ਕੰਮ ਨੇਪਰੇ ਚੜ ਜਾਂਦੇ। ਮੈਂ ਤੈਨੂੰ ਇਹੋ ਹੀ ਕਿਹਾ ਵੀ ਰਲ ਕੇ ਰਹਿਣਾ, ਆਗਿਆਕਾਰ ਹੋ ਕੇ ਰਹਿਣਾ ਵਾ, ਜਿੱਦਾਂ ਵੀ ਉਹ ਕਹਿਣਗੇ ਤੇ ਤੂੰ ਓਦਾਂ ਹੀ ਕਰਨਾ ਵਾ। ਜਦੋਂ ਵੀ ਕਿਤੇ ਆਉਂਦੀ, ਮੈਂ ਇਹੋ ਹੀ ਇਹਨੂੰ ਕਹਿੰਨੀ।
ਆਗਿਆਕਾਰ ਤੇ ਇੰਨੀ ਆ ਨਾ, ਕਿਤੇ ਇਹਨੇ ਮੈਨੂੰ ਕਦੀ ਜਵਾਬ ਨਹੀਂ ਦਿੱਤਾ। ਭਾਵੇਂ ਮੈਂ ਇਹਨੂੰ ਦਿਹਾੜੀ 'ਚ 20 ਵਾਰੀ ਆਵਾਜ਼ ਮਾਰਾਂ, ਇਹਨੇ ਕਦੀ ਅੱਗੋਂ ਮੈਨੂੰ ਨਾ ਨਹੀਂ ਕੀਤੀ, ਕਦੀ ਮੱਥੇ ਵੱਟ ਨਹੀਂ ਪਾਇਆ। ਮੈਂ ਤਾਂ ਇੰਨੀ ਖੁਸ਼ ਵਾਂ ਨਾ ਇਸ ਧੀ ਦੇ ਉੱਤੇ ਵੀ ਪੁੱਛੋ ਹੀ ਕੁਛ ਨਾ ਕਿਤੇ। ਪਤਾ ਨਹੀਂ ਮੈਂ ਕਿੰਨੀਆਂ ਕੁ ਇਹਨੂੰ ਅਸੀਸਾਂ ਦੇਣੀ ਆ ਜੀ। ਮੈਂ ਤੇ ਪਤਾ ਨਹੀਂ ਕਿਹੜੇ ਮੋਤੀ ਪੁੰਨ ਕੀਤੇ ਆ, ਇੰਨੀ ਚੰਗੀ ਮੈਨੂੰ ਧੀ ਮਿਲੀ ਆ।
ਚਲੋ ਭੈਣ ਜੀ, ਕੋਈ ਗੱਲ ਨਹੀਂ, ਜੇ ਤੁਹਾਨੂੰ ਇੰਨੇ ਚਿਰ ਦਾ ਇਹਨੇ ਜਵਾਬ ਨਹੀਂ ਨਾ ਦਿੱਤਾ ਤੇ ਇਹਨੇ ਗਾੜੀ ਵੀ ਨਹੀਂ ਦੇਣਾ। ਮੇਰੀ ਤੇ ਧੀ ਗਊ ਆ।
ਨਹੀਂ, ਬੜੀ ਚੰਗੀ ਆ, ਜਿੰਨੀ ਮੈਂ ਇਹਦੀ ਸਿਫਤ ਕਰਨਾ ਓਨੀ ਥੋੜੀ ਆ।
ਚੱਲ ਵੇਖ ਲਾ ਪੂਨਮ, ਜੇ ਮੈਂ ਤੈਨੂੰ ਰੋਕਦੀ ਹੁੰਦੀ ਸੀ ਨਾ ਤੇ ਤੈਨੂੰ ਮੈਂ ਜੇ ਵਰਜਦੀ ਸੀ, ਤੇ ਵੇਖ ਲਾ ਤੇਰੀ ਸੱਸ ਕਿੰਨੀ ਤੇਰੀ ਸਿਫਤ ਕਰਨ ਡਈ ਆ। ਜੇ ਮੂੰਹ ਨਾ ਨਾ ਖੋਲੀਏ, ਜੀ ਜੀ ਕਰੀਏ, ਸੱਸ ਨੂੰ ਵੀ ਮਾਂ ਹੀ ਸਮਝੀਏ, ਤੇ ਫਿਰ ਕੋਈ ਨਹੀਂ ਬੁਰਾਈ ਕਰਦਾ।
ਮੰਮੀ, ਤੁਹਾਨੂੰ ਦੱਸਣ ਦੀ ਲੋੜ ਹੀ ਕੋਈ ਨਹੀਂ। ਮੈਂ ਹਮੇਸ਼ਾ ਆਪਣੀ ਸੱਸ ਨਹੀਂ ਸਮਝਿਆ ਮੰਮੀ ਨੂੰ, ਹਮੇਸ਼ਾ ਤੁਹਾਡੇ ਵਾਲਾ ਹੀ ਦਰਜਾ ਦਿੱਤਾ ਵਾ, ਆਪਣੀ ਮੰਮੀ ਸਮਝਦੀ ਆ ਇਹਨਾਂ ਨੂੰ ਮੈਂ।
ਬਸ ਬਸ, ਇਹੋ ਹੀ ਦਰਜਾ ਦੇ ਕੇ ਰੱਖਣਾ, ਇਹੋ ਹੀ ਹੁਣ ਤੇਰੀ ਮਾਂ ਵਾ।
ਭੈਣ ਜੀ, ਜੇ ਮਾਂ ਧੀ ਨੂੰ ਚੰਗੀ ਅਕਲ ਦਊਗੀ ਨਾ, ਤੇ ਫੇਰ ਹੀ ਧੀ ਨੂੰ ਵੀ ਸਮਝ ਆਉਂਦੀ ਆ। ਤੇ ਜੇ ਤੁਸੀਂ ਪੁੱਠੀਆਂ ਸਿੱਧੀਆਂ ਇਹਨੂੰ ਗੱਲਾਂ ਸਿਖਾਲਦੇ ਰਹਿੰਦੇ, ਫੇਰ ਉਹਨੂੰ ਮੱਤ ਕਿੱਥੋਂ ਆਉਣੀ ਸੀ? ਹੁਣ ਜਦੋਂ ਤੁਸੀਂ ਇਹਨੂੰ ਇੱਕੋ ਹੀ ਗੱਲ ਕਹਿ ਹੱਡੀ ਆ ਵੀ ਮੈਂ ਜਿੱਦਾਂ ਦੀ ਮਾਂ ਤੇ ਉਦਾਂ ਦੀ ਤੇਰੀ ਉਹ ਮਾਂ ਈ, ਤੇ ਉਹ ਮੈਨੂੰ ਤੇ ਤੁਹਾਡੇ ਨਾਲੋਂ ਵੀ ਵੱਧ ਉਹਨੇ ਮਾਂ ਬਣਾਇਆ ਵਾ।
ਬਸ ਭੈਣ ਜੀ, ਇਹੋ ਹੀ ਮੈਂ ਚਾਹੁੰਦੀ ਹਾਂ ਵੀ ਇਹਦੀ ਸਿਫਤ ਹੋਵੇ ਕਿਸੇ ਦੇ ਮੂੰਹੋਂ ਤੇ ਫੇਰ ਹੀ ਮੇਰੇ ਮਨ ਨੂੰ ਸ਼ਾਂਤੀ ਆ। ਚੱਲ ਜੇ ਇਹ ਸੌਖੀ ਤੇ ਮੈਂ ਵੀ ਸੌਖੀ।
ਮੈਂ ਨਹੀਂ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ, ਬਹੁਤ ਵਧੀਆ, ਬਹੁਤ ਵਧੀਆ ਟਾਈਮ ਪਾਸ ਹੋਣ ਡਿਆ ਆ।
ਵੀਰ ਜੀ ਕਿੱਥੇ ਗਏ ਆ? ਕਦੋਂ ਦੇ ਆਪਾਂ ਆਏ ਆ, ਅਜੇ ਤੱਕ ਘਰ ਹੀ ਨਹੀਂ ਆਏ ਉਹ।
ਇੱਥੇ ਹੀ ਹੋਣਾ ਵਾ, ਪੈਲੀ 'ਚ ਗਿਆ ਸੀ। ਲੈ ਆ ਹੀ ਗਿਆ ਈ ਆ, ਵੇਖ ਲਾ, ਤੂੰ ਯਾਦ ਕੀਤਾ ਨਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ। ਹੋਰ ਬੁਨੂ, ਠੀਕ ਠਾਕ? ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਵਾ?
ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ, ਆਪਣਾ ਸੁਣਾ ਤੂੰ।
ਵਧੀਆ ਵਧੀਆ। ਕਦੋਂ ਦੇ ਆਏ ਜੀ?
ਹਾਂ ਤੇ ਵਾਹਵਾ ਟਾਈਮ ਹੋ ਗਿਆ ਇਹਨੂੰ, ਤੂੰ ਹੀ ਹੁਣ ਆਇਆ ਵਾ।
ਮੈਂ ਮਾੜਾ ਜਿਹਾ ਪੈਲੀਆਂ 'ਚ ਗਿਆ ਸੀ, ਉੱਥੇ ਹੀ ਲੱਗੀ ਵੱਧ।
ਚਲੋ ਕੋਈ ਨਹੀਂ, ਏਦਾਂ ਹੀ ਹੁੰਦਾ ਕਿ ਜਦੋਂ ਬਾਹਰ ਜਾਈਏ ਫਿਰ ਟਾਈਮ ਤੇ ਲੱਗਦਾ ਹੀ ਆ।
ਇੱਕ ਤੇ ਭੈਣ ਜੀ ਇਹਦਾ ਇਹ ਬੜਾ ਵਾ, ਫੋਨ ਘਰ ਹੀ ਛੱਡ ਜਾਂਦਾ ਛੇਤੀ ਛੇਤੀ। ਜੇ ਫੋਨ ਕੋਲ ਹੁੰਦਾ ਤਾਂ ਅਸੀਂ ਤਾਂ ਕਦੋਂ ਦਾ ਫੋਨ ਕਰ ਦੇਣਾ ਸੀ ਇਹਨੂੰ।
ਹੁਣ ਮਾਸੀ ਤੁਸੀਂ ਵੀ ਸਿਆਣੇ ਜੇ, ਬੰਦਾ ਉੱਥੇ ਕੰਮ ਕਰੂਗਾ ਕਿ ਫੋਨ ਸਾਂਭ ਛੱਡੂਗਾ?
ਨਹੀਂ, ਇਹ ਤੇ ਗੱਲ ਠੀਕ ਆ।
ਬਾਕੀ ਮੇਰਾ ਚੇਤਾ ਵੀ ਇਦਾਂ ਨਾ, ਕਈ ਵਾਰੀ ਮੈਂ ਬੰਬੀ ਦੀ ਛੱਡ ਆਉਣਾ ਮੈਂ ਫੋਨ, ਮੁੜ ਕੇ ਮੈਂ ਲੱਭਣਾ ਘਰ, ਤੇ ਫੇਰ ਮੈਨੂੰ ਚੇਤਾ ਇਹਨਾਂ ਨੇ ਕਹਿਣਾ ਤੂੰ ਫੋਨ ਖੜਿਆ, ਫੇਰ ਮੈਂ ਬੰਬੀ ਤੇ ਵੇਖ ਕੇ ਆਉਣਾ। 3-4 ਵਜੇ ਤੇ ਮੇਰਾ ਫੋਨ ਬੰਬੀ ਵਾਲੇ ਅੰਦਰ ਹੀ ਪਿਆ ਰਿਹਾ ਵਾ।
ਚਲੋ ਕੋਈ ਗੱਲ ਨਹੀਂ, ਜਿੱਦਾਂ ਨਾ ਆਪਣਾ ਕੰਮ ਚੱਲਦਾ ਉਦਾਂ ਹੀ ਚਲਾਈ ਗਏ।
ਹਾਂਜੀ ਹਾਂਜੀ।
ਹੋਰ ਤੁਸੀਂ ਸੁਣਾਓ, ਠੀਕ ਠਾਕ ਸਭ ਘਰ ਪਰਿਵਾਰ?
ਬੜੇ ਹਾਂ, ਬਹੁਤ ਵਧੀਆ, ਸਭ ਠੀਕ ਠਾਕ।
ਤੇ ਮੋਨੂ ਨੂੰ ਲੈ ਆਉਣਾ ਸੀ ਨਾਲ।
ਵੀਰ ਜੀ, ਮੋਨੂ ਨੂੰ ਅਸੀਂ ਲੈ ਤੇ ਆਉਂਦੇ, ਪਰ ਅੱਜ ਮੰਮੀ ਤੇ ਮੈਂ ਸਪੈਸ਼ਲ ਆਏ ਆ। ਮੈਂ ਤੁਹਾਨੂੰ ਦੱਸਣ ਆਈ ਸੀ, ਖੁਸ਼ਖਬਰੀ ਦੇਣ ਆਈ ਆ ਕਿ ਮੈਂ ਡਿਗਰੀ ਕੰਪਲੀਟ ਕਰ ਲਈ ਆ।
ਚੱਲ ਵਧੀਆ ਫਿਰ ਤੇ, ਬਹੁਤ ਵਧਾਈਆਂ ਤੈਨੂੰ।
ਉਹ ਵੀ ਟੌਪ ਕੀਤਾ ਆਪਣੀ ਕਲਾਸ 'ਚ।
ਲੈ ਵੇਖ ਲੈ ਮੰਮੀ।
ਹੋਰ ਮੈਂ ਤਾਂ ਤੁਹਾਨੂੰ ਕਹਿੰਦੀ ਹੁੰਦੀ ਵੀ ਪੜ੍ਹਾਈ ਲਿਖਾਈ ਦੇ ਵਿੱਚ ਬੜੀ ਹੈਗੀ ਐ ਤੇਜ਼, ਪਰ ਚਲੋ ਇਹਦੇ ਮਨ ਦੀ ਖਵਾਇਸ਼ ਉਹ ਪੂਰੀ ਹੋ ਗਈ ਰਘਬੀਰ।
ਆਹ ਤੇ ਹੋਰ ਮਾਸੀ ਜੀ, ਸ਼ੁਰੂ ਤੋਂ ਬੜੀ ਲਾਇਕ ਸੀ ਇਹ ਪੜ੍ਹਾਈ ਦੇ ਵਿੱਚ। ਇਹਦਾ ਬੜਾ ਸ਼ੌਂਕ ਸੀ ਕਿ ਮੈਂ ਆਪਣੀ ਪੜ੍ਹਾਈ ਕੰਪਲੀਟ ਕਰਨਾ, ਪਰ ਤੁਹਾਨੂੰ ਵੀ ਪਤਾ ਵਾ ਘਰਾਂ ਦੀਆਂ 100 ਮਜਬੂਰੀਆਂ ਹੁੰਦੀਆਂ ਵਾ।
ਚਲੋ ਕੋਈ ਨਹੀਂ ਪੁੱਤ, ਤੁਸੀਂ ਵੀ ਬੜੀ ਇਹਨੂੰ ਮਿਹਨਤ ਕਰਾਈ ਆ। ਜੇ ਤੁਸੀਂ ਮਿਹਨਤ ਕਰਾਈ ਤੇ ਇੱਥੋਂ ਤੱਕ ਇਹ ਅੱਜ ਪਹੁੰਚ ਗਈ ਆ, ਤੇ ਬਾਕੀ ਪਰਮਾਤਮਾ ਨੇ ਇਹਦਾ ਬੜਾ ਸਾਥ ਦਿੱਤਾ ਆ।
ਹਾਂਜੀ, ਇਹ ਤੇ ਗੱਲ ਹੈਗੀ ਹੈ ਕਿ ਇਹ ਵੀ ਰੱਬ ਨੂੰ ਬਥੇਰਾ ਮੰਨਦੀ ਆ। ਅਸੀਂ ਕਈ ਵਾਰੀ ਸੁੱਤੇ ਨਹੀਂ ਹੋਣੇ 7-7 ਵਜੇ ਤੱਕ, ਇਹਨੇ ਆਪਣਾ ਮਨੇਰੇ 4:30 5 ਵਜੇ ਉੱਠ ਕੇ ਨਹਾ ਧੋ ਕੇ ਨਿਤਨੇਮ ਪੂਰਾ ਕਰਕੇ ਤੇ ਫੇਰ ਰਸੋਈ 'ਚ ਵੜਦੀ ਹੁੰਦੀ ਸੀ।
ਤਾਂ ਹੀ ਤੇ ਫਿਰ ਮਹਾਰਾਜ ਨੇ ਉਹਦੀ ਸੁਣ ਲਈ ਆ।
ਹਾਂਜੀ।
ਜੇ ਹੁਣ ਪਰਮਾਤਮਾ ਨੂੰ ਯਾਦ ਕਰਾਂਗੇ ਤੇ ਫੇਰ ਹੀ ਪਰਮਾਤਮਾ ਸਾਡੇ ਲਾਗੇ ਆਊਗਾ।
ਹਾਂਜੀ ਹਾਂਜੀ।
ਚਲੋ, ਬੜਾ ਵਧੀਆ।
ਤੁਸੀਂ ਚਾਹ ਪਾਣੀ ਪੀਤਾ ਕਿ ਨਹੀਂ ਅਜੇ?
ਗਈ ਬਲਜੀਤ ਬਣਾਉਣ।
ਚਲੋ ਫਿਰ ਮੈਂ ਕੋਈ ਖਾਣ ਪੀਣ ਨੂੰ ਲਿਆਉਣਾ ਵਾ। ਬਲਜੀਤ, ਚਾਹ ਨਾਲ ਕੀ ਆ ਖਾਣ ਪੀਣ ਨੂੰ ਘਰ?
ਸਭ ਕੁਝ ਹੈਗਾ ਵਾ, ਉਹਨਾਂ ਮਿੱਠਾ ਲਿਆਂਦਾ। ਭੈਣ ਤੁਹਾਡੀ ਪਾਸ ਨਹੀਂ ਹੋਈ ਸੁੱਖ ਨਾਲ।
ਆਹੋ, ਚਲ ਵਧੀਆ ਹੋ ਗਿਆ ਕਿ ਉਹਦਾ ਸ਼ੌਂਕ ਪੂਰੇ ਹੋ ਗਏ।
ਸ਼ੌਂਕ ਪੂਰੇ ਹੋ ਗਏ। ਪਹਿਲਾਂ ਤੇ ਚੋਰੀਆਂ ਕਮਾਉਂਦੀ ਰਹੀ, ਜੇ ਹੁਣ ਪਤਾ ਲੱਗ ਹੀ ਗਿਆ ਤੇ ਸਾਡੀ ਧੀ ਬਣ ਗਈ ਆ ਫਲਾਨ ਤੇ ਢੀਂਕਈ ਕੋ।
ਉਹ ਚੱਲ, ਮਿੱਠਾ ਕੀ ਇਹਨਾਂ ਦਾ?
ਮਿੱਠਾ ਉਹਨਾਂ ਨੇ ਗੁਲਾਬ ਜਾਮਨੂ ਲਿਆਂਦੇ ਆ।
ਅੱਛਾ।
ਜੇ ਪਾਸ ਹੋਈ ਤੇ ਬੰਦਾ ਮਾਸਾ ਬਰਫੀ ਲੈ ਕੇ ਆਉਂਦਾ ਵਾ। ਗੁਲਾਬ ਜਾਮਨੂ ਲਿਆਂਦੇ ਆ, ਭੁਜੀਆ ਵੀ ਹੈਗਾ ਵਾ ਤੇ ਮੱਠੀਆਂ ਵੀ ਹੈਗੀਆਂ, ਆਪਾਂ ਰੱਖ ਦੇਣਾ ਵਾ। ਤੁਸੀਂ ਟੈਨਸ਼ਨ ਨਾ ਲਓ। ਤੁਸੀਂ ਆਪਣੇ ਦਿਮਾਗ 'ਚ ਸੋਚਣੇ ਨਹੀਂ ਵੀ ਸਮੋਸੇ ਲੈ ਕੇ ਆਊਂ।
ਉਹ ਸਮੋਸੇ ਲੈ ਆਉਣੇ ਜਾਂ ਬ੍ਰੈਡ ਪਕੌੜੇ ਲੈ ਆਉਣਾ ਵਾ।
ਨਹੀਂ, ਰਹਿਣ ਦੋ, ਬਥੇਰਾ। ਉਹ ਪਹਿਲੀ ਪਹਿਲੀ ਵਾਰ ਕੋਈ ਆਵੇ ਨਾ ਫੇਰ ਹੁੰਦਾ, ਹੁਣ ਕਾਹਦਾ, ਹੁਣ ਤੇ ਉਹਨਾਂ ਘੜੀ ਦੀ ਘੜੀ ਬਹਿਣਾ ਤੇ ਫੇਰ ਚੱਲ ਜਾਣਾ ਵਾ।
ਤੇ ਇਹ ਹਜੇ ਕੁੜੀ ਕੱਲੀ ਆਈ ਨਾ, ਉਦੋਂ ਗੱਲ ਹੋਰ ਹੁੰਦੀ, ਉਹਦੀ ਸੱਸ ਆਈ ਆ ਨਾਲ, ਉਹ ਕੀ ਆਖੂਗੀ ਜਿਹੜੀ ਇਹ ਮਠਿਆਈ ਅਸੀਂ ਲਿਆਂਦੀ ਉਹ ਸਾਡੇ ਗਾੜੀ ਰੱਖਤੀ।
ਜਿਹੜੇ ਦੋ ਪੈਸੇ ਹੈਗੇ ਨਾ ਜੇਬ 'ਚ, ਸਾਂਭ ਲਓ, ਸਾਨੂੰ ਮੁੜ ਕੇ ਕਿਸੇ ਨੇ ਨਹੀਂ ਪੁੱਛਣਾ, ਸਾਡੇ ਇਹੋ ਕੰਮ ਆਉਣੇ ਆ।
ਉਹ ਗਾੜੀ ਕਿਤੇ ਲੱਖ ਦੇ ਆਉਣੇ ਆ, 40-50 ਦੇ ਆਉਣੇ ਆ ਬ੍ਰੈਡ।
ਏਦਾਂ ਕਰਦੇ ਆ, ਰੋਜ਼ ਜਿਹੜਾ ਪ੍ਰਾਹੁਣਾ ਆਇਆ ਕਰੂ, ਕਦੀ ਸਮੋਸੇ ਲੈਣ ਤੇ ਕਦੀ ਬ੍ਰੈਡ ਲੈਣ ਤੇ, ਤੇ ਫਿਰ ਲੱਖ ਹੀ ਹੋ ਜਾਂਦਾ ਵਾ। ਉਹ ਕਹਿੰਦੇ ਹੁੰਦੇ ਬੂੰਦ ਬੂੰਦ ਨਾਲ ਸਮੁੰਦਰ ਭਰਦਾ ਵਾ।
ਕੋਈ ਗੱਲ ਨਹੀਂ, ਜਿੱਥੇ ਹੁਣ ਭੈਣ ਭਰਾ ਵਾ ਉੱਥੇ ਖਰਚਣੇ ਪੈਂਦੇ ਪੈਸੇ, ਐਵੇਂ ਮਰੂ ਮਰੂ ਨੂੰ ਕਰਦੀ ਰਿਹਾ ਕਰ। ਚੱਲ ਮੈਂ ਚਾਰ ਕੁ ਬ੍ਰੈਡ ਲੈਣਾ, ਤੂੰ ਚਾਹ ਬਣਾ, ਮੈਂ ਗਿਆ ਤੇ ਆਇਆ।
ਤੇ ਚਾਹ ਧਰੀ ਤੇ ਹੈਗੀ ਆ, ਚਾਹ ਬਣਾ। ਉਹ ਚਾਹ ਦੇ ਉੱਤੇ ਨਾ ਬਹਿ ਜਾ, ਪਖੰਡ ਫੜਿਆ ਵਾ। ਮਾਂ ਜੇ ਭੈਣ ਕਾਹਦੀ ਆ ਗਈ ਆ, ਘਰ ਲੁਟਾਉਣ ਨੂੰ ਤੁਰ ਪਏ ਆ।
ਰਾਜਵਿੰਦਰ, ਬੜੀ ਸ਼ਾਂਤੀ ਜੀ ਆ, ਕਿੱਥੇ ਗਈਆਂ ਵਾ? ਪੂਨਮ ਹੋਣੀ ਦਿਖਣ ਨਹੀਂ ਡਈਆਂ।
ਕਿਉਂ, ਤੈਨੂੰ ਨਹੀਂ ਪਤਾ ਹੈਗਾ?
ਲੈ ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਤੈਨੂੰ ਪੁੱਛਣਾ ਸੀਗਾ।
ਵਾਂਢੇ ਗਈਆਂ, ਤੇਰੇ ਸਹੁਰੇ ਗਈਆਂ ਵੀਰ।
ਮੇਰੇ ਸਹੁਰੇ ਗਈਆਂ? ਮੈਨੂੰ ਤੇ ਉਹਨਾਂ ਦੱਸਿਆ ਨਹੀਂ ਇੱਕ ਵਾਰੀ ਵੀ।
ਲੈ, ਤੈਨੂੰ ਦੱਸਿਆ ਨਹੀਂ ਤੇ ਜਿਹਦੀ ਘੜੇ ਸੀ ਉਹਨੂੰ ਖੜਿਆ ਨਹੀਂ।
ਇਹ ਚੰਗਾ ਕੰਮ ਹੀ ਇਹਨਾਂ ਦਾ। ਲੈ ਵੀ ਮੈਨੂੰ ਕਦੀ ਨਹੀਂ ਖੜਦੀ, ਇੱਕੋ ਵਾਰੀ ਖੜਿਆ ਇਹਨੇ ਨਾਲ ਆਪਣੇ, ਉਸ ਤੋਂ ਬਾਅਦ ਮੈਨੂੰ ਖੜਿਆ ਹੀ ਨਹੀਂ ਕਦੀ ਇਹਨੇ। ਅੱਜ ਜਦੋਂ ਦੀ ਮੰਮੀ ਹੁਣਾਂ ਦੀ ਸੁਲਾਹ ਹੋਈ ਆ ਪੂਨਮ ਦੀ ਤੇ ਮੰਮੀ ਦੀ, ਉਦੋਂ ਦੀਆਂ ਇਹ ਤੇ ਇੰਨੀਆਂ ਘੁਲ ਮਿਲ ਗਈਆਂ, ਸਾਨੂੰ ਤੇ ਪੁੱਛਦੀਆਂ ਕੁੱਖ ਨਹੀਂ ਆ।
ਉਹ ਵੀਰ, ਨਾ ਤੈਨੂੰ ਪੁੱਛਦੀਆਂ ਤੇ ਨਾ ਮੈਨੂੰ ਪੁੱਛਦੀਆਂ ਵਾ। ਅਗਲੀਆਂ ਅੱਜ ਦੋਵੇਂ ਜਾਣੀਆਂ ਗਈਆਂ ਵਾ, ਪਤਾ ਤੈਨੂੰ ਕੀ ਕਰਨ ਗਈਆਂ ਵਾ?
ਗਈਆਂ ਕੀ ਕਰਨ ਓਦਾਂ?
ਸਾੜਨ ਗਈਆਂ ਭਾਬੀ ਇਹਦੀ ਨੂੰ, ਤੇਰੀ ਸਾਲੇਹਾਰ ਨੂੰ।
ਇਹ ਵੈਸੇ ਵਧੀਆ ਕੀਤਾ ਈ ਉਹ, ਸਾੜਨਾ ਹੀ ਚਾਹੀਦਾ ਸੀ ਉਹਨੂੰ। ਉਹਨੇ ਘਰ ਸਾਡੇ ਆਣ ਕੇ ਲੜਾਈ ਬੜੀ ਪਾਈ ਸੀਗੀ।
ਆਹੋ, ਕਿ ਡੱਬਾ ਲੈ ਕੇ ਮੂੰਹ ਮਿੱਠਾ ਕਰਾਉਣ ਗਈਆਂ। ਹੁਣ ਵੇਖਿਓ ਕੀ ਕਰਦੀ ਆ ਤੇ ਕੀ ਨਹੀਂ ਕਰਦੀ। ਆ ਲੜਾਈ ਦੀ ਗੱਲ ਕਰਦੇ ਆ, ਸ਼ੁਕਰ ਕਰੋ ਆ ਲੜਾਈ ਹਟ ਗਈ ਆ, ਮੰਮੀ ਦੇ ਪੱਲੇ ਕੁਛ ਪੈ ਗਿਆ। ਜੇ ਕਿਤੇ ਮੰਮੀ ਦੇ ਨਾ ਨਾ ਦਿਮਾਗ 'ਚ ਗੱਲ ਬਹਿੰਦੀ ਤਾਂ ਸਾਡੇ ਘਰ ਨਿੱਤ ਦੀ ਲੜਾਈ ਰਹਿਣੀ ਸੀ।
ਹੋਰ ਕੀ, ਅਜੇ ਤੱਕ ਨਹੀਂ ਮੁੱਕਣੀ ਸਾਡੇ ਘਰੋਂ ਲੜਾਈ। ਚੱਲ ਆ ਵਧੀਆ ਕੀਤਾ ਵੈਸੇ, ਉਹਦੇ ਘਰੇ ਜਾ ਕੇ ਹੁਣ ਡੱਬਾ ਦੇ ਕੇ ਜਾਣਗੇ, ਨਾਲੇ ਵੇਖ ਕੇ ਸੜੇਗੀ।
ਸੜਨਾ, ਉਹ ਤਾਂ ਕੋਲਾ ਹੋ ਜਾਣਾ ਮੱਚ ਕੇ ਵੀ ਇਹ ਕੀ ਹੋ ਗਿਆ, ਵੀ ਮੈਂ ਤੇ ਬੜਾ ਜ਼ੋਰ ਲਾ ਕੇ ਆਈ ਸੀ ਕਿ ਨਾ ਇਹਨੂੰ ਪੜ੍ਹਾਉਣ, ਵੀ ਉਹ ਪੜ੍ਹਾ ਲਿਖਾ ਲਈ ਅਗਲਿਆਂ ਨੇ, ਪਾਸ ਵੀ ਹੋ ਗਈ ਆ ਤੇ ਮੂੰਹ ਮਿੱਠਾ ਕਰਾ ਕੇ ਆ ਗਈ। ਬਾਕੀ ਜਿਹੜੀ ਲੜਾਈ ਦੀ ਗੱਲ ਕਰਦੇ ਆ, ਆਹ ਲੜਾਈ ਮੈਂ ਹੀ ਨਹੀਂ ਘਰੋਂ ਮੁੱਕਣ ਦੇਣੀ। ਪਹਿਲਾਂ ਤਾਂ ਵੇਖੋ ਮੰਮੀ ਨੇ ਤੁਹਾਨੂੰ ਨਹੀਂ ਪੜ੍ਹਾਇਆ ਆ, ਫਿਰ ਮੇਰੀ ਅੱਧੀ ਪਚੱਧੀ ਪੜ੍ਹਾਈ ਕਰਾ ਕੇ ਤੇ ਮੈਨੂੰ ਘਰੇ ਬਹਾ ਲਿਆ। ਚੱਲ ਮੈਂ ਫਿਰ ਵੀ ਕਿਹਾ ਚੱਲ ਕੋਈ ਗੱਲ ਨਹੀਂ, ਵੀ ਮੈਨੂੰ ਕਿਹੜਾ ਇੰਨਾ ਸ਼ੌਂਕ ਸ਼ੌਂਕ ਸੀਗਾ ਗਾਂਹ ਪੜ੍ਹਨ ਦਾ, ਹਨਾ।
ਮੈਂ ਵੀ ਨਹੀਂ ਗਿਆ ਕਦੀ ਸਕੂਲ ਹਨਾ, ਤੇ ਤੂੰ ਵੀ ਓਨਾ ਕੁ ਡਈ ਪੜ੍ਹਨ ਦੇ, ਇਹਨੂੰ ਤੇ ਚੱਲ ਪੜ੍ਹਨ ਦਿੰਦੀ ਮੰਮੀ।
ਉਹ ਵੀ ਇਹਨੂੰ ਜਦ ਸ਼ੌਂਕ ਸੀ, ਪਤਾ ਵਾ ਵੀ ਉਹਦੀ ਲਾਸਟ ਕਲਾਸ ਰਹਿਣ ਡਈ, ਉਹਨੂੰ ਕਰ ਲੈਣ ਦੋ। ਸ਼ੁਕਰ ਕਰੋ ਮੰਮੀ ਦੇ ਪੱਲੇ ਪੈ ਗਿਆ, ਪੜ੍ਹਾਤਾ। ਜੇ ਮੰਮੀ ਨਾ ਨਾ ਕਰਦੀ ਤੇ ਮੇਰੀ ਰੋਜ਼ ਹੀ ਲੜਾਈ ਰਿਹਾ ਕਰਨੀ ਸੀ ਵੀ ਤੂੰ ਉਹਨੂੰ ਪੜ੍ਹਨ ਨਹੀਂ ਦਿੱਤਾ, ਤੇ ਸਾਡੇ ਘਰੋਂ ਕਲੇਸ਼ ਨਹੀਂ ਮੁੱਕਣੀ। ਉਹ ਤੇ ਬੜੀ ਅੱਗ ਲਾ ਕੇ ਗਈ ਸੀ, ਪਰ ਉਹਦੀ ਚੱਲੀ ਨਹੀਂ ਸਾਡੇ ਘਰ।
ਆਹੋ, ਉਹਨੇ ਤੇ ਵੈਸੇ ਓਦਾਂ ਕੋਈ ਕਸਰ ਨਹੀਂ ਛੱਡੀ ਸਾਡੇ ਘਰ 'ਚ ਲੜਾਈ ਪਾਉਣ ਲਈ, ਅੱਗ ਲਾਉਣ ਲਈ। ਪਰ ਇਹ ਆ ਕਿ ਮੰਮੀ ਟਾਈਮ ਨਾਲ, ਮੰਮੀ ਦਾ ਦਿਮਾਗ ਕੰਮ ਕਰ ਗਿਆ।
ਵੀਰ, ਜਿੱਦਣ ਭਾਬੀ ਦਾ ਦੂਸਰਾ ਪੇਪਰ ਸੀ ਨਾ, ਅਸੀਂ ਉੱਥੇ ਚਲ ਗਈਆਂ ਤੇ ਇਹਨੂੰ ਕਿਤੇ ਪਤਾ ਲੱਗ ਗਿਆ ਨਾ, ਤੇ ਇਹ ਸਾਡੇ ਆਉਂਦਿਆਂ ਨੂੰ ਭੌਂਦੇ ਗੇੜੇ ਇੱਥੇ ਆ ਗਈ ਵੀ ਮੈਂ ਪਹਿਲਾਂ ਜਾ ਕੇ ਚਵਾਤੀ ਲਾ ਆਵਾਂ। ਐਡੀ ਚਲਾਕ ਨਿਕਲੀ, ਵੇਖ ਲਓ, ਪਤਾ ਤੇ ਇਹਨੂੰ ਹੈ ਹੀ ਸੀ। ਆਣ ਕੇ ਕਹਿੰਦੀ, ਲੈ ਮੈਨੂੰ ਤੇ ਪਤਾ ਹੀ ਨਹੀਂ।
ਪੂਨਮ, ਆ ਵਧੀਆ ਹੋਇਆ ਈ, ਠੰਡੇ ਠੰਡੇ ਗਈਆਂ ਤੇ ਵੇਲਾ ਟਾਈਮ ਨਾਲ ਫੇਰ ਘਰ ਆ ਗਈਆਂ ਆ।
ਆਹੋ ਮੰਮੀ, ਮੈਂ ਵੀ ਤਾਂ ਹੀ ਸਵਖਤੇ ਉੱਠ ਕੇ ਕੰਮ ਨਿਬੇੜ ਲਿਆ ਸੀ, ਗਰਮੀ ਬੜੀ ਆ। ਮੈਨੂੰ ਪਤਾ ਸੀ ਨਾ, ਮੈਂ ਤੁਹਾਨੂੰ ਤਾਂ ਹੀ ਕਹਿਣ ਡਈ ਸੀ ਆਪਾਂ ਠੰਡੇ ਠੰਡੇ ਚੱਲਾਂਗੇ।
ਪੁੱਤ, ਇੰਨੀ ਗਰਮੀ 'ਚ ਤੇ ਘਰੋਂ ਨਿਕਲਣ ਨੂੰ ਜੀ ਨੀ ਗਾ ਕਰਦਾ।
ਸਹੀ ਗੱਲ ਮੰਮੀ, ਆ ਦੋ ਕੁ ਦਿਨ ਹੋ ਗਏ ਬਹੁਤੀ ਜ਼ਿਆਦਾ ਧੁੱਪ ਲੱਗਣ ਡਈ ਆ।
ਮੈਂ ਨਹੀਂ ਵੀ ਧੁੱਪ ਕਾਹਦੀ।
ਆ ਲਓ ਭਾਬੀ ਪਾਣੀ। ਕਿੱਦਾਂ ਫੇਰ ਭਾਬੀ, ਕੀ ਹਾਲ ਸੀ ਫੇਰ ਤੁਹਾਡੀ ਭਾਬੀ ਦਾ?
ਪਤਾ ਹੀ ਆ ਤੈਨੂੰ ਮੇਰੀ ਭਾਬੀ ਦਾ ਹਾਲ ਚਾਲ, ਕੀ ਹਿਸਾਬ ਕਿਤਾਬ ਆ। ਉਹ ਜਦੋਂ ਮੰਮੀ ਨੇ ਜਾ ਕੇ ਡੱਬਾ ਰੱਖਿਆ ਅੱਗੇ, ਮੇਰੀ ਭਾਬੀ ਤੇ ਹੱਕੀ ਬੱਕੀ ਰਹਿ ਗਈ।
ਹੱਕੀ ਬੱਕੀ ਤੇ ਫਿਰ ਉਹਨੇ ਆਪੇ ਰਹਿਣਾ ਸੀ ਵੀ ਮੈਂ ਤਾਂ ਇੰਨਾ ਕੁਛ ਕਰਕੇ ਵੀ ਆਈ, ਇਹ ਫੇਰ ਮੈਨੂੰ ਡੱਬਾ ਦੇਣ ਆ ਗਈ।
ਆਹੋ, ਮੰਮੀ ਨੇ ਤਾਂ ਵਾਹਵਾ ਗੱਲਾਂ ਵੀ ਸੁਣਾਈਆਂ ਸਗੋਂ।
ਮੈਂ ਤੇ ਬੜੀ ਇਹਦੀ ਸਿਫਤ ਕੀਤੀ ਜਿੰਨੀ ਮੇਰੇ ਕੋਲ ਹੋਈ, ਤੇ ਹੋਰ ਤੰਦਾ ਮੂੰਹ ਬਣਾਉਂਦੀ।
ਉਹ ਵਿੱਚੋਂ ਵਿੱਚ ਸੜੀ ਜਾਂਦੀ ਹੋਣੀ ਆ।
ਹਾਂ, ਪਰ ਇੱਕ ਗੱਲ ਹੈਗੀ, ਉਹਦਾ ਵੀਰ ਵੀ ਬੜਾ ਖੁਸ਼ ਸੀ ਤੇ ਇਹਦੀ ਮੰਮੀ ਵੀ ਬੜੀ ਖੁਸ਼ ਸੀ।
ਉਹਨਾਂ ਨੇ ਤੇ ਫਿਰ ਆਪ ਹੀ ਖੁਸ਼ ਹੋਣਾ ਸੀ ਨਾ, ਉਹਨਾਂ ਨੂੰ ਚਾਅ ਸੀ ਕਿ ਚੱਲ ਸਾਡੀ ਕੁੜੀ ਇੱਥੇ ਨਹੀਂ ਪੜ੍ਹਾਈ ਪੂਰੀ ਹੋ ਗਈ ਤੇ ਸਹੁਰਿਆਂ ਨੇ ਕਰਾਤੀ, ਅਗਲੇ ਖੁਸ਼ ਹੁੰਦੇ ਆ। ਇਸੇ ਗੱਲੋਂ ਮੰਮੀ ਮੈਂ ਤੁਹਾਨੂੰ ਸਮਝਾਉਂਦੀ ਸੀ, ਵੇਖਿਆ ਹੁਣ ਅਗਲੇ ਵੀ ਤੁਹਾਡੀ ਸੋਭਾ ਕਰਦੇ ਹੋਣੇ ਆ।
ਨਹੀਂ ਰਾਜਵਿੰਦਰ, ਵਾਕਈ ਤੇਰੀ ਗੱਲ ਸਹੀ ਆ। ਇਹਦੀ ਮੰਮੀ ਮੇਰੇ ਮੂੰਹ ਤੇ ਬੜੀ ਤਾਰੀਫ ਕਰਨ ਡਈ ਸੀ, ਕਹਿੰਦੀ ਤੇਰੀ ਸੱਸ ਬੜੀ ਚੰਗੀ ਓ। ਮੈਂ ਵੇਲਾ ਤੈਨੂੰ ਆਂਦੀ ਪੂਨਮ ਇਹੋ ਸਮਝਾਉਂਦੀ ਹੁੰਦੀ ਹਾਂ ਵੀ ਆਪਣੀ ਸੱਸ ਨੂੰ ਸੱਸ ਨਾ ਸਮਝੀ, ਉਹਨੂੰ ਮਾਂ ਹੀ ਸਮਝੀ। ਨਹੀਂ, ਮੈਂ ਵੀ ਬੜੀ ਸਿਫਤ ਕੀਤੀ ਆਪਣੀ ਧੀ ਦੀ, ਨਾਲੇ ਹੈ ਵੀ ਚੰਗੀ ਆ, ਸਿਫਤ ਤੇ ਕਰਨੀ ਸੀ।
ਆਹੋ, ਜੋ ਘਰੇ ਆਈ ਆ ਭਾਬੀ, ਸਾਰਾ ਅਗਲੀ ਨੇ ਕੰਮ ਸਾਰਾ ਆਪਣੇ ਸਿਰ ਤੇ ਚੱਕ ਲਿਆ ਵਾ, ਕਦੀ ਕਿਸੇ ਕੰਮ ਤੋਂ ਜਵਾਬ ਦਿੱਤਾ ਵਾ?
ਹੋਰ ਨਹੀਂ, ਮੈਂ ਦੱਸੀਆਂ ਸਾਰੀਆਂ ਗੱਲਾਂ। ਮੈਂ ਕਿਹਾ ਭਾਵੇਂ ਜਿੰਨੀ ਵਾਰੀ ਮਰਜ਼ੀ ਆਵਾਜ਼ ਮਾਰਾਂ, ਕਦੀ ਇਹਨੇ ਮੈਨੂੰ ਅੱਗੋਂ ਨਾ ਨਹੀਂ ਕੀਤੀ। ਕੰਮ ਵੀ ਸਾਰਾ ਮੈਂ ਕਿਹਾ ਇਹਦੇ ਸਿਰ ਤੇ ਆ ਘਰ ਦਾ।
ਚੱਲ ਭਾਬੀ, ਪੜ੍ਹਾਈ ਤੇ ਤੇਰੀ ਪੂਰੀ ਹੋ ਗਈ, ਹੁਣ ਗਾਂਹ ਬਾਰੇ ਕੀ ਸੋਚਣਾ ਫਿਰ?
ਗਾਂਹ ਬਾਰੇ ਤੈਨੂੰ ਪਤਾ ਹੀ ਆ, ਹੁਣ ਮੈਂ ਡਿਗਰੀ ਕਰ ਲਈ ਆ, ਹੁਣ ਸਿਰਫ ਪੜ੍ਹਾਈ ਤੇ ਪੂਰੀ ਕੰਪਲੀਟ ਹੋ ਗਈ, ਹੁਣ ਨੌਕਰੀ ਵੱਲ ਹੀ ਆ, ਹੁਣ ਨੌਕਰੀ ਕਰਨੀ ਆ ਬਸ।
ਆਹੋ, ਪਤਾ ਪੁਤਾ ਕਰਕੇ ਫਾਰਮ ਫੁਰਮ ਭਰਦੇ ਰਹੋ, ਕੋਈ ਪਤਾ ਥੋੜੀ ਹੁੰਦਾ ਕਿਹੜੇ ਵੇਲੇ ਕੋਈ ਨੌਕਰੀ ਮਿਲ ਹੀ ਜਾਣੀ ਆ ਨਾ।
ਆਹੋ, ਸਰਕਾਰੀ ਨੌਕਰੀ ਤੇ ਚੱਲ ਨਾ ਵੀ ਮਿਲੂਗੀ, ਪ੍ਰਾਈਵੇਟ ਜੌਬ ਤੇ ਮੈਂ ਕਰੂੰਗੀ।
ਕਿਉਂ ਮੰਮੀ?
ਹਾਂ ਹਾਂ, ਪ੍ਰਾਈਵੇਟ ਹੀ ਸਹੀ, ਪ੍ਰਾਈਵੇਟ ਕਿਹੜੀ ਮਾੜੀ ਹੈ, ਜਿੰਨਾ ਚਿਰ ਸਰਕਾਰੀ ਨਾ ਮਿਲੇਗੀ ਪ੍ਰਾਈਵੇਟ ਜਾਈ ਜਾਊਗੀ।
ਆ ਵੀ ਹੁਣ ਇੰਨੀ ਪੜ੍ਹਾਈ ਕੀਤੀ, ਘਰੇ ਬਹਿਣ ਨੂੰ ਥੋੜੀ ਕੀਤੀ ਆ, ਘਰੇ ਤਾਂ ਚੱਲੀ ਜਾਣਾ ਵਾ। ਤੁਸੀਂ ਆਪਣਾ ਘਰੇ ਨਹੀਂ ਬਹਿਣਾ, ਕੋਈ ਕੰਮ ਧੰਦਾ ਵੇਖਿਓ ਤੇ ਆਪਣਾ ਕਰਿਓ।
ਚੱਲ ਕੋਈ ਨਹੀਂ।
ਮੈਂ ਪੜ੍ਹਾਈ ਇਸੇ ਕੰਮ ਨੂੰ ਕੀਤੀ ਸੀ, ਬਾਕੀ ਹੁਣ ਜਿੱਦਾਂ ਅੱਗੇ ਸਾਥ ਦਿੱਤਾ ਮੇਰਾ, ਹੁਣ ਇਦਾਂ ਹੀ ਦੇਵੀਂ।
ਉਹ ਭਾਬੀ, ਤੂੰ ਸਾਡੇ ਵੱਲੋਂ ਬੇਫਿਕਰੀ ਰਹਿ, ਹੁਣ ਤੇ ਮੰਮੀ ਵੀ ਨਾਲ ਹੀ ਆ।
ਨਹੀਂ ਨਹੀਂ, ਮੈਂ ਇਹਦੇ ਨਾਲ ਹੀ ਆ, ਜਿੱਦਾਂ ਤੇਰਾ ਜੀ ਕਰਦਾ ਕੰਮ ਕਰ ਤੂੰ, ਜਿੱਦਾਂ ਵੀ ਤੈਨੂੰ ਜਿਹੜੀ ਵੀ ਨੌਕਰੀ ਮਿਲਦੀ ਆ।
ਚਲੋ
ਚਲੋ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਚਾਹ ਤੇ ਰਾਜਵਿੰਦਰ ਰਹਿਣ ਹੀ ਦੇ। ਕਦੋਂ ਦਾ ਗਿਆ, ਆਖਣ ਡਿਆ ਸੀ ਮੰਮੀ ਰਸ਼ ਘੱਟ ਆ ਮੰਡੀ ਵਿੱਚ ਤੇ ਮੈਂ ਬਸ ਆਉਣ ਜਾਣ ਹੀ ਕਰਨਾ ਵਾ। ਪਤਾ ਨਹੀਂ ਕੀ ਗੱਲ ਆ, ਅਜੇ ਤੱਕ ਨਹੀਂ ਆਇਆ। ਲੈ ਆ ਹੀ ਗਿਆ ਈ, ਅਜੇ ਹੁਣੇ ਡਈ ਹਾਂ ਕਹਿਣ ਵੀ ਆਇਆ ਨਹੀਂਗਾ। ਪੁੱਤ ਤੂੰ ਤੇ ਕਹਿੰਦਾ ਸੀ ਆਉਣ ਜਾਣ ਹੀ ਹੋਣਾ, ਤੇ ਵਾਹਵਾ ਹੀ ਟਾਈਮ ਲੱਗ ਗਿਆ ਵਾ।
ਟਾਈਮ ਫਿਰ ਤੁਹਾਨੂੰ ਪਤਾ ਮੰਮੀ, ਜਦੋਂ ਜਾਈਏ ਲੱਗ ਹੀ ਜਾਂਦਾ ਵਾ।
ਕੀ ਫੇਰ ਹਿਸਾਬ ਕਿਤਾਬ ਹੋਇਆ ਵਾ?
ਹਿਸਾਬ ਕਿਤਾਬ ਤੁਹਾਨੂੰ ਪਤਾ ਹੀ ਆ, ਹੁਣ ਆੜ੍ਹਤੀਏ ਨੇ ਸਾਰੇ ਪੈਸੇ ਫੇਰ ਸਾਡੇ ਵੱਲ ਕਿੰਨੇ ਵਧਾਤੇ ਆ।
ਹਾਏ ਵੇ ਮੇਰਾ ਰੱਬਾ।
ਖੂਹ ਦੀ ਮਿੱਟੀ ਸਾਰੀ ਖੂਹ ਨੂੰ ਹੀ ਲੱਗ ਗਈ ਆ। ਮੈਂ ਤਾਂ ਇੰਨਾ ਸੋਚ ਸੋਚ ਕੇ ਪਰੇਸ਼ਾਨ ਹੋਣ ਡਿਆ ਵਾਂ ਕਿ ਕਿਤੇ ਚਾਰ ਕਲਾਸਾਂ ਪੜ੍ਹਿਆ ਹੁੰਦਾ ਤੇ ਸਾਡੀ ਵੀ ਚੱਲ ਰੋਟੀ ਸੌਖੀ ਚੱਲਦੀ। ਉਹ ਮੁੰਡਾ ਲੰਬੜਾਂ ਦਾ ਮੇਰੇ ਨਾਲ ਜਿਹੜਾ ਪੜ੍ਹਦਾ ਹੁੰਦਾ ਸੀਗਾ, ਫੌਜੀ ਬਣ ਗਿਆ ਸੀ ਨਾ, ਪੜ੍ਹਿਆ ਸੀਗਾ ਤੇ ਮੈਂ ਪੜ੍ਹਿਆ ਨਹੀਂ।
ਤੇ ਮੈਨੂੰ ਕੋਈ ਨੌਕਰੀ ਮਿਲਣੀ ਕਿੱਥੇ ਸੀ ਜਦੋਂ ਮੈਂ ਪੜ੍ਹਿਆ ਨਹੀਂ? ਤੇ ਉਹ ਵੇਖ ਲਾ ਅੱਧੇ ਕਿੱਲੇ ਦੇ ਨਾਲ ਸੌਖੀ ਰੋਟੀ ਖਾਣ ਡੇ ਆ ਤੇ ਮੇਰੇ ਕੋਲ 3.5 ਕਿੱਲੇ ਆ ਤੇ ਅਸੀਂ ਫਿਰ ਵੀ ਕਰਜ਼ੇ ਦੇ ਵਿੱਚ ਹੀ, ਪਤਾ ਨਹੀਂ ਕਦੋਂ ਸਾਡਾ ਕਰਜ਼ਾ ਮੁੱਕਣਾ ਵਾ।
ਪੁੱਤ, ਜਦੋਂ ਹੁੰਦਾ ਨਾ ਬਚਪਨ, ਉਦੋਂ ਨਿਆਣੇ ਵੀ ਨਹੀਂ ਨਾ ਧਿਆਨ ਦਿੰਦੇ ਇਹਨਾਂ ਗੱਲਾਂ ਵੱਲ। ਉਦੋਂ ਤੂੰ ਵੀ ਨਹੀਂ ਨਾ ਧਿਆਨ ਦਿੰਦਾ ਇਹਨਾਂ ਗੱਲਾਂ ਵੱਲ। ਉਦੋਂ ਤੈਨੂੰ ਵੀ ਹੁੰਦਾ ਸੀ ਜਿੰਨਾ ਕੁ ਮਾੜਾ ਮੋਟਾ ਘਰ ਦਾ ਕੰਮ ਆ, ਇੰਨਾ ਕੁ ਮੈਂ ਕਰ ਲਿਆ ਕਰਨਾ, ਕੋਈ ਗੱਲ ਨਹੀਂ।
ਪਰ ਮੰਮੀ, ਗਲਤੀ ਤੁਹਾਡੀ ਆ। ਜੇ ਮੈਂ ਉੱਥੋਂ ਗਲਤੀ ਕਰਕੇ ਆਇਆ ਸੀ ਸਕੂਲੋਂ ਤੇ ਤੁਹਾਡਾ ਫਰਜ਼ ਬਣਦਾ ਮੇਰੇ ਕੰਨੋਂ ਫੜ ਕੇ ਤੇ ਮੈਨੂੰ ਫੇਰ ਸਕੂਲੇ ਛੱਡ ਕੇ ਆਉਂਦੇ। ਤੁਸੀਂ ਉਦੋਂ ਕੋਈ ਹੀਲਾ ਵਸੀਲਾ ਕੀਤਾ ਨਹੀਂ ਤੇ ਮੈਂ ਕਿੱਥੋਂ ਫੇਰ ਪੜ੍ਹਨਾ ਸੀਗਾ?
ਤੇ ਫਿਰ ਉਦੋਂ ਨਿਆਣੇ ਵੀ ਨਹੀਂ ਨਾ ਮੰਨਦੇ, ਮਾਂ ਪਿਓ ਦੀ ਵਾਹ ਵੀ ਨਹੀਂ ਨਾ ਜਾਣ ਦਿੰਦੇ। ਪਤਾ ਤੇ ਫੇਰ ਬਾਅਦ ਚ ਹੋਣ ਲੱਗਦਾ, ਹੁਣ ਲੱਗਣ ਡਿਆ ਨਾ ਤੈਨੂੰ ਬਾਅਦ ਚ ਪਤਾ?
ਲੱਗਣ ਡਿਆ ਵਾ ਕਿ ਪਤਾ।
ਬਚਪਨ ਤੇ ਇਦਾਂ ਹੀ ਗੁਜ਼ਾਰਿਆ ਜਾਂਦਾ, ਜਦੋਂ ਆਪਣੇ ਸਿਰ ਤੇ ਪੈਂਦੀਆਂ ਫੇਰ ਪਤਾ ਲੱਗਦਾ ਈ ਵੀ ਖਰਚੇ ਇੰਨੇ ਕਰਨੇ ਕਿੱਥੋਂ ਵਾ। ਹੁਣ ਆਹੋ ਹੀ ਕੰਮ ਹੁੰਦਾ ਹਾੜੀ ਸੌਣੀ, ਉਹਦੇ ਹੀ ਨਹੀਂ ਪੂਰੇ ਹੁੰਦੇ ਤੇ ਘਰ ਕੋਈ ਪੈਸਾ ਨਹੀਂ ਹੁੰਦਾ ਤੇ ਘਰ ਦਾ ਹੀ ਕਿੱਥੋਂ ਕੋਈ ਕੰਮ ਕਰਿਆ ਕਰੀਏ?
ਲਿਆਂਦੇ ਕਿੰਨੇ ਕੁ ਪੈਸੇ? ਥੋੜੇ ਪੈਸੇ ਲਿਆਂਦੇ ਸੀ ਤੇ ਫੇਰ ਰੁਪਈਆ 50,000 ਉਹਨੇ ਵਧਾ
ਤੇ ਜਿਹੜਾ ਵਿਆਜ ਪੈਂਦਾ ਇੰਨਾ।
ਆਹੋ, ਪਰ ਮੈਨੂੰ ਲੱਗਦਾ ਧੋਖਾ ਕਰਦਾ ਉਹ ਵੀ ਥੋੜਾ।
ਮੈਨੂੰ ਤੇ ਸੱਚੀ ਸਮਝ ਨਹੀਂ ਲੱਗਣ ਡਈ ਵੀ ਆਪਾਂ ਕਰਾਂਗੇ ਕੀ।
ਚੱਲ ਚੰਗਾ, ਮੈਂ ਪਾਣੀ ਧਾਣੀ ਪੀਵਾਂ।
ਜਾ ਪੀ ਪਾਣੀ ਧਾਣੀ, ਮੈਂ ਕੀ ਆਖਣਾ, ਮੈਂ ਤਾਂ ਉਦਾਂ ਗੱਲ ਕਰਨ ਡਈ ਆ ਵੀ ਇਹੋ ਹੀ ਕੰਮ ਰਹਿੰਦਾ। ਜੇ ਕਣਕ ਸੁੱਟੀ ਦੀ ਆ ਤਾਂ ਵੀ ਸਾਡੇ ਸਿਰ ਵਾਧੂ ਚੜ ਜਾਂਦੇ ਆ। ਐਰਕਾ ਮੈਂ ਬੜੀ ਖੁਸ਼ ਸੀ ਵੀ ਚਲੋ ਝੋਨਾ ਚੰਗਾ ਵਾ ਤੇ ਚਾਰ ਪੈਸੇ ਸਾਡੇ ਘਰ ਆਉਣਗੇ, ਪਰ ਕਿੱਥੋਂ? ਪੈਸਾ ਤੇ ਜੋ ਵਾ ਉੱਥੇ ਹੀ ਸਾਰਾ ਦੇਣ ਲੈਣ ਹੋ ਜਾਂਦਾ ਵਾ ਤੇ ਘਰ ਦੇ ਖਰਚੇ ਕਾਹਦੇ ਨਾਲ ਕਰੀਏ? ਉਹ ਗੱਲ ਗਰੀਬਾਂ ਦੀ ਤੇ ਸੁਣੀ ਨਹੀਂ ਜਾਂਦੀ, ਗਰੀਬ ਬੰਦਾ ਤੇ ਹੋਰ ਗਰੀਬ ਹੋਈ ਜਾਂਦਾ ਵਾ।
ਬੈਠੀ ਆ ਪੂਨਮ?
ਆਹੋ, ਤੁਸੀਂ ਹੋ ਆਏ ਮੰਡੀ ਤੋਂ? ਵੇਖੀ ਫਸਲ?
ਹਾਂ, ਮੈਂ ਹੋ ਆਇਆ। ਵੇਖ ਗਈ ਫਸਲ।
ਕਿੱਦਾਂ ਦੀ ਫਸਲ ਹੋਈ ਸੀ?
ਫਸਲ ਤੇ ਵੈਸੇ ਵਾਹਿਗੁਰੂ ਦੀ ਕਿਰਪਾ ਨਾਲ ਬੜੀ ਸੋਹਣੀ ਹੋਈ ਯਾਰ ਕਾ।
ਬਚਿਆ ਵੀ ਆ ਕੋ ਫਿਰ?
ਪਰ ਬਚਣਾ ਤੈਨੂੰ ਪਤਾ ਕੀ ਆ, ਆੜ੍ਹਤੀਏ ਨੇ ਫੇਰ ਨਹੀਂ ਕੁਛ ਬਚਣ ਦਿੱਤਾ। ਰੁਪਈਆ 50,000 ਕੱਢਤਾ ਸਾਡੇ ਵੱਲ ਫੇਰ।
ਅਸੀਂ ਫੇਰ ਉਹਨੂੰ ਇੰਨੇ ਪੈਸੇ ਦੇਣੇ ਆ?
ਹਾਂ, 50,000 ਰੁਪਈਆ ਹੁਣ ਸਾਡਾ ਜੇ ਉਹਦੇ ਵੱਲ ਹੋਰ ਹੋ ਗਿਆ ਵਾ, ਦੇਣਾ ਉਹਨੂੰ ਹੀ। ਹਰ ਵਾਰ ਅਸੀਂ ਤੇ ਇਹੋ ਹੀ ਸੋਚਦੇ ਆਂ ਵੀ ਚੱਲ ਪੈਸੇ ਉਹਦੇ ਲੱਥ ਜਾਣਗੇ, ਲੱਥ ਜਾਣਗੇ, ਪਰ ਹਰ ਵਾਰ ਹੀ 50,000, 70,000 ਰੁਪਈਆ ਕੱਢ ਹੀ ਦਿੰਦਾ ਵਾ।
ਮੇਰੀ ਮੰਨੋ ਨਾ ਤੇ ਤੁਸੀਂ ਆ ਠੇਕੇ ਵਾਲੀਆਂ ਪੈਲੀਆਂ ਛੱਡ ਦੋ। ਤੁਸੀਂ ਦਿਨ ਰਾਤ ਮਿਹਨਤ ਕਰਦੇ ਪੈਲੀਆਂ ਦੇ ਵਿੱਚ, ਬਚਦਾ ਸਾਨੂੰ ਫੇਰ ਕੁੱਖ ਨਹੀਂ ਆ, ਸਾਰੇ ਪੈਸੇ ਤੇ ਆੜ੍ਹਤੀਏ ਵੱਲ ਹੀ ਚਲ ਜਾਂਦੇ ਆ।
ਹਾਂ, ਉਹੀ ਮੈਂ ਡਿਆ ਸੀ ਸੋਚਣ ਵੀ ਮਿਹਨਤ ਇੰਨੀ ਕਰੀਦੀ ਆ ਤੇ ਪਰ ਹਰ ਵਾਰੀ ਪੈਸੇ ਸਾਡੇ ਉਹਦੇ ਵੱਲ ਨਿਕਲੇ ਹੁੰਦੇ।
ਮੈਂ ਕਹਿਣ ਡਈ ਆ, ਆਹ ਜਿਹੜੀ ਫਸਲ ਬੀਜਣੀ ਆ ਨਾ ਇਸ ਵਾਰ, ਇਹ ਬੀਜ ਲਓ ਤੇ ਬਾਅਦ ਚ ਠੇਕੇ ਵਾਲੀਆਂ ਪੈਲੀਆਂ ਛੱਡ ਦਿਓ। ਬਚਦਾ ਤੇ ਆਪਾਂ ਨੂੰ ਕੁੱਖ ਵੀ ਨਹੀਂ ਆ। ਆ ਮਿਹਨਤ ਹੀ ਆ ਵਾਧੂ ਦੀ ਆਪਾਂ ਕਰਦੇ ਆ, ਸਿਰਫ ਆਪਣੀਆਂ ਪੈਲੀਆਂ ਵਾਹੋ। ਨਾਲੇ ਹੁਣ ਬਹੁਤੇ ਉਦਾਸ ਨਾ ਹੋਵੋ। ਜੇ ਤੁਸੀਂ ਮੇਰਾ ਸੁਪਨਾ ਪੂਰਾ ਕੀਤਾ ਨਾ, ਤੇ ਮੈਂ ਵੀ ਹੁਣ ਤੁਹਾਡੇ ਘਰ ਦੇ ਪ੍ਰਤੀ ਜਿਹੜੀਆਂ ਜ਼ਿੰਮੇਵਾਰੀਆਂ ਉਹ ਨਿਭਾਉਂਗੀ।
ਦੱਸ, ਹੁਣ ਤੂੰ ਕੀ ਕਰਨਾ? ਦਿਹਾੜੀ ਜਾਇਆ ਕਰੇਂਗੀ ਜਿਹੜੀ ਤੂੰ ਮੇਰੇ ਨਾਲ ਜ਼ਿੰਮੇਵਾਰੀਆਂ ਨਿਭਾਉਣੀਆਂ ਵਾ?
ਲੈ ਦੱਸ, ਆ ਦਿਹਾੜੀਆਂ ਜ਼ਰੂਰੀ ਆ ਕਿ ਵੀ ਦਿਹਾੜੀਆਂ ਕਰਕੇ ਪੈਸੇ ਆਉਣੇ ਆ? ਮੈਂ ਇੰਨੀ ਪੜ੍ਹਾਈ ਕੀਤੀ ਆ, ਮੈਂ ਜੌਬ ਕਰੂੰਗੀ। ਆ ਆਨਲਾਈਨ ਵੈਕੈਂਸੀ ਆਈ ਸੀ, ਮੈਂ ਰਿਜ਼ਿਊਮ ਦੇ ਦਿੱਤਾ ਆਪਣਾ, ਕੀ ਪਤਾ ਥੋੜੇ ਦਿਨਾਂ ਤੱਕ ਮੇਰੀ ਜੌਬ ਲੱਗ ਜੇ, ਸਾਵੇਂ ਪੈਸੇ ਘਰ ਆਇਆ ਕਰਨੇ ਆ। ਤੁਹਾਨੂੰ ਵੀ ਬਹੁਤੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੁਣ।
ਮੈਂ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਹੁਣ ਤੂੰ ਨੌਕਰੀ ਕਰੇਂਗੀ, ਲੋਕੀ ਕੀ ਮੈਨੂੰ ਕਿਹਾ ਕਰਨਗੇ ਵੀ ਮੋਨੂ ਦੀ ਘਰ ਵਾਲੀ ਨੌਕਰੀ ਕਰਨ ਡਈ ਤੇ ਮੋਨੂ ਉਹਦੇ ਸਿਰ ਤੇ ਜੀਣ ਡਿਆ ਵਾ, ਘਰ ਦੇ ਖਰਚੇ ਉਹ ਕੋ ਕਰਾਉਣ ਡਿਆ ਸਾਰੇ।
ਇਹ ਭਲਾ ਕਿੱਦਾਂ ਦੀ ਗੱਲ ਹੋਈ? ਲੋਕਾਂ ਬਾਰੇ ਆਪਾਂ ਕੱਲ ਹੀ ਸੋਚਣਾ ਵਾ, ਅਸੀਂ ਆਪਣਾ ਸੋਚੀਏ। ਨਾਲੇ ਤੁਸੀਂ ਪਿਛਲੇ ਜ਼ਮਾਨੇ ਦੀਆਂ ਗੱਲਾਂ ਛੱਡ ਦੋ। ਅੱਜ ਕੱਲ ਦੋਨੇ ਜਾਣੇ ਘਰ ਚਲਾਉਣ ਨਾ, ਰਲ ਕੇ ਕੰਮ ਕਰਨ ਤੇ ਫੇਰ ਹੀ ਘਰ ਚੱਲਦਾ ਵਾ। ਨਾਲੇ ਕੱਲ ਨੂੰ ਸਾਡੇ ਬਾਲ ਬੱਚੇ ਹੋਣੇ ਆ, ਰਾਜਵਿੰਦਰ ਦਾ ਵਿਆਹ ਕਰਨਾ ਵਾ। ਗਾੜੀ ਜਿੰਨੀ ਮਹਿੰਗਾਈ ਆ ਨਾ, ਸਾਰਾ ਟੱਬਰ ਰਲ ਕੇ ਕਮਾਵੇ ਨਾ, ਫੇਰ ਪੂਰੀ ਪੈਂਦੀ ਆ।
ਚੱਲ ਗੱਲ ਤੇ ਤੇਰੀ ਪੂਨਮ ਵੈਸੇ ਠੀਕ ਵਾ, ਜੋ ਤੈਨੂੰ ਸਹੀ ਲੱਗਦਾ ਕਰ ਲਾ। ਮੇਰੇ ਵੱਲੋਂ ਤੇ ਚੱਲ ਕੋਈ ਗੱਲ ਨਹੀਂ। ਮੰਮੀ ਨਾਲ ਗੱਲ ਕੀਤੀ ਆ? ਮੰਮੀ ਤੇ ਪੜ੍ਹਾਈ ਨੂੰ ਮਸਾਂ ਮੰਨੀ ਸੀ, ਨੌਕਰੀ ਨੂੰ ਮੰਨ ਜੇਗੀ ਉਹ?
ਉਹ ਤੁਸੀਂ ਮੰਮੀ ਦੀ ਟੈਨਸ਼ਨ ਛੱਡ ਦੋ। ਮੈਂ ਤੇ ਰਾਜਵਿੰਦਰ ਨੇ ਮੰਮੀ ਨਾਲ ਸਾਰੀ ਗੱਲ ਖੋਲ ਲਈ ਆ। ਮੰਮੀ ਨੇ ਵੀ ਪਰਮਿਸ਼ਨ ਦੇ ਦਿੱਤੀ ਆ। ਮੰਮੀ ਕਹਿੰਦੀ ਜੋ ਤੈਨੂੰ ਸਹੀ ਲੱਗਦਾ ਕਰ ਲਾ। ਤੇ ਮੈਂ ਜੋਬ ਬਾਰੇ ਗੱਲ ਕਰ ਲਈ ਸੀ ਪਹਿਲਾਂ, ਤਾਂ ਹੀ ਤੁਹਾਨੂੰ ਕਹਿਣ ਡਈ ਆ।
ਸੱਚੀ ਦੇ ਦਿੱਤੀ ਮੰਮੀ ਨੇ ਪਰਮਿਸ਼ਨ ਤੈਨੂੰ?
ਆਹੋ, ਮੰਮੀ ਨੇ ਖੁਦ ਕਿਹਾ ਵਾ, ਜੋ ਤੈਨੂੰ ਚੰਗਾ ਲੱਗਦਾ ਧੀਏ ਕਰ ਲਾ। ਤੇ ਮੈਂ ਮੰਮੀ ਨੂੰ ਕਿਹਾ, ਮੰਮੀ ਮੈਂ ਜੋਬ ਕਰਨਾ ਚਾਹੁੰਦੀ ਆ। ਮੰਮੀ ਕਹਿੰਦੀ ਕੋਈ ਗੱਲ ਨਹੀਂ।
ਆ ਪੂਨਮ, ਉਹਦਾ ਤੇਰਾ ਸਾਰਾ ਪਿਆਰ ਜਿੰਨਾ ਤੂੰ ਕਰਦੀ ਹੈ ਨਾ ਮੰਮੀ ਦੇ ਨਾਲ, ਉਹਦੀ ਸੇਵਾ ਕਰਦੀ ਆ, ਉਹਦਾ ਨਤੀਜਾ ਹੀ ਉਹ। ਨਹੀਂ ਤੇ ਮੰਮੀ ਦਾ ਸੁਭਾਅ ਬੜਾ ਅੜਬ ਜਿਹਾ ਸੀਗਾ, ਉਹ ਨਹੀਂ ਇਹੋ ਜਿਹੇ ਕੰਮ ਕਰਨ ਦਿੰਦੀ ਹੁੰਦੀ।
ਚਲੋ ਕੋਈ ਗੱਲ ਨਹੀਂ, ਹੁਣ ਮੈਂ ਮੰਮੀ ਨਾਲ ਰਲ ਕੇ ਰਹਿੰਦੀ ਆ ਤੇ ਮੰਮੀ ਵੀ ਚਲੋ ਮੇਰੀ ਹਾਂ 'ਚ ਹਾਂ ਮਿਲਾਉਂਦੇ ਆ। ਬਾਕੀ ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਰੋਟੀ ਲੈ ਕੇ ਆਉਣੀ ਆ।
ਲੈ ਆ, ਪਾਣੀ ਵੀ ਲੈ ਆਈ ਘੁੱਟ, ਪਿਆਸ ਲੱਗੀ ਮੈਨੂੰ।
ਲਿਆਉਣੀ ਆ।
ਆ ਵੀ ਚੱਲ ਚੰਗਾ ਹੋ ਗਿਆ, ਨੌਕਰੀ ਕਰੇਗੀ ਤੇ ਚਾਰ ਪੈਸੇ ਘਰੇ ਆਇਆ ਕਰਨਗੇ।
ਕੀ ਕਰਨ ਡਈ ਰਾਜਵਿੰਦਰ?
ਕੁਛ ਨੀ ਭਾਬੀ, ਕਰਨਾ ਕੀ ਆ, ਟੀਵੀ ਡਈ ਸੀ ਵੇਖਣ, ਵਿਹਲੀ ਬੈਠੀ, ਮੈਂ ਚੱਲ ਘੜੀ ਟੀਵੀ ਵੇਖ ਲੈਨੀ ਆ। ਤੁਸੀਂ ਕਿੱਧਰੋਂ ਆਏ ਆ?
ਆਉਣਾ ਕਿੱਧਰੋਂ, ਤੇਰੇ ਵੀਰ ਨੂੰ ਰੋਟੀ ਪਾਣੀ ਦੇ ਕੇ ਆਈ ਆ। ਤੂੰ ਖਾ ਲਈ ਆ ਕਿ ਖਾਣੀ ਆ ਅਜੇ?
ਮੈਂ ਖਾ ਲਈ ਆ।
ਵੇਖ ਲਾ, ਜੇ ਨਹੀਂ ਤੇ ਮੈਂ ਪਕਾਈ ਆ, ਗਰਮ ਗਰਮ ਖਾਣੀ ਆ।
ਨਹੀਂ, ਹੁਣ ਨੀ ਮੇਰਾ ਦਿਲ ਕਰਦਾ, ਫੇਰ ਜੀ ਕਰੂਗਾ ਫੇਰ ਬਾਅਦ ਚ ਖਾ ਲੂੰਗੀ।
ਚਲ ਠੀਕ ਆ। ਮੰਮੀ ਕਿੱਥੇ ਗਏ?
ਮੰਮੀ ਪਤਾ ਨੀ ਇੱਥੇ ਬਾਹਰ ਹੋਣੇ ਆ ਕਿਤੇ।
ਅੱਛਾ, ਮੇਰੀ ਗੱਲ ਸੁਣ।
ਦੱਸੋ।
ਮੈਂ ਕਹਿਣ ਡਈ ਸੀ ਆਨਲਾਈਨ ਵੈਕੈਂਸੀਆਂ ਆਈਆਂ ਵਾ, ਮੈਂ ਤੇ ਭਰ ਲਈ ਆ। ਤੂੰ ਵੀ ਬੀਏ ਕੀਤੀ ਆ, ਤੂੰ ਵੀ ਦੇ ਦੇ ਹਾਂ ਰਿਜ਼ਿਊਮ ਆਪਣਾ, ਕੀ ਪਤਾ ਤੈਨੂੰ ਵੀ ਨੌਕਰੀ ਮਿਲ ਜੇ।
ਭਾਬੀ, ਮੇਰੀ ਫਿਕਰ ਨਾ ਤੂੰ ਕਰਿਆ ਕਰ। ਅੱਛਾ, ਤੂੰ ਭਰ ਨੌਕਰੀ ਤੇ ਕਰ, ਮੰਮੀ ਹੁਣੀ ਸਾਰੇ ਮੰਨਣ ਡਏ ਆ। ਜਿੱਦਣ ਮੈਂ ਵਿਆਹੀ ਜਾਊਂਗੀ, ਜੇ ਮੇਰੇ ਸਹੁਰਿਆਂ ਨੇ ਨੌਕਰੀ ਕਰਾਉਣੀ ਹੋਊਗੀ ਤੇ ਕਰਾ ਲੈਣਗੇ, ਨਾ ਕਰਾਉਣੀ ਹੋਊਗੀ ਤੇ ਠੀਕ ਠਾਕ ਆ। ਐਵੇਂ ਮੈਂ ਇੱਥੇ ਨੌਕਰੀ ਕਰਨ ਲੱਗ ਜਾਂ, ਅਗਲੇ ਬਾਅਦ ਚ ਮੈਨੂੰ ਜਾਣ ਨਾ ਦੇਣ ਤੇ ਫੇਰ ਮੈਨੂੰ ਜ਼ਿਆਦਾ ਦੁੱਖ ਲੱਗਣਾ ਵਾ।
ਮੈਂ ਕਹਿਣ ਡਈ ਸੀ ਜਿੰਨਾ ਚਿਰ ਇੱਥੇ ਆ, ਚੱਲ ਓਨਾ ਚਿਰ ਹੀ ਸਹੀ, ਆਪਾਂ ਦੋਵੇਂ ਜਣੇ ਇਕੱਠੇ ਚੱਲ ਜਿਆ ਕਰਾਂਗੀਆਂ।
ਭਾਬੀ, ਇੱਥੇ ਕੀ ਪਤਾ ਹੁਣ ਮੇਰਾ ਇਹਨਾਂ ਨੇ ਸਾਲ ਕੱਢਣਾ ਕਿ 2 ਸਾਲ ਕੱਢਣੇ ਕਿ 6 ਮਹੀਨੇ ਕੱਢਣੇ ਆ। ਇਹ ਇਹਨਾਂ ਨੂੰ ਪਤਾ ਵਾ ਜਿੱਦਣ ਕੋਈ ਚੰਗਾ ਰਿਸ਼ਤਾ ਮਿਲ ਗਿਆ, ਮੰਮੀ ਨੇ ਤੇ ਵੀਰ ਨੇ ਕਾਹਲੇ ਪੈ ਜਾਣਾ। ਪਤਾ ਤਾਂ ਹੈ ਤੁਹਾਨੂੰ ਇਹਨਾਂ ਦੇ ਸੁਭਾਅ ਦਾ। ਇਸ ਲਈ ਜਿਹੜੇ 4 ਮਹੀਨੇ ਹੈਗੇ ਆ, ਰਹਿਣ ਦੋ ਮੈਨੂੰ ਵਿਹਲੀ, ਮੌਜਾਂ ਕਰਨ ਦੋ।
ਚਲ ਠੀਕ ਆ, ਤੇਰੀ ਮਰਜ਼ੀ ਆ। ਮੈਂ ਕਹਿਣ ਡਈ ਇੰਨੀ ਪੜ੍ਹਾਈ ਕੀਤੀ ਆ, ਜ਼ਰੂਰੀ ਵੇਸਟ ਕਰਨੀ ਆ? ਚਾਰ ਪੈਸੇ ਜਿਹੜੇ ਕਮਾਏਂਗੀ ਆਪਣੇ ਵਾਸਤੇ ਜੋੜ ਲਏਂਗੀ, ਆਪਣੇ ਖਰਚੇ ਪੂਰੇ ਕਰਿਆ ਕਰੇਂਗੀ।
ਭਾਬੀ, ਗੱਲ ਤੇ ਤੁਹਾਡੀ ਸਹੀ ਆ ਕਿ ਬੰਦਾ ਆਪ ਕਮਾਉਂਦਾ ਹੋਵੇ ਨਾ, ਕਿਸੇ ਦੇ ਅਗਾੜੀ ਹੱਥ ਨਹੀਂ ਅੱਡਣੇ ਪੈਂਦੇ। ਏਦਾਂ ਕਿਸੇ ਕੋਲ ਮੰਗ ਕੇ ਖਰਚਾ ਲੈਣਾ ਨਾ ਬੜਾ ਔਖਾ ਹੁੰਦਾ। ਪਰ ਇਹ ਆ ਕਿ ਹੁਣ ਗਾਂਹ ਕੀ ਪਤਾ ਕੋਈ ਕਿੱਦਾਂ ਦਾ ਮਿਲਣਾ, ਕਿੱਦਾਂ ਦਾ ਨਹੀਂ ਮਿਲਣਾ, ਅਗਲੇ ਨੂੰ ਇਹ ਕੰਮ ਪਸੰਦ ਹੋਣਾ ਕਿ ਨਹੀਂ ਹੋਣਾ, ਪਤਾ ਤਾਂ ਹੈ ਤੁਹਾਨੂੰ।
ਉਹ ਮੈਂ ਵੀ ਇਹੋ ਸੋਚਦੀ ਸੀ ਜਦੋਂ ਮੇਰਾ ਵਿਆਹ ਨਹੀਂ ਹੋਇਆ, ਕੀ ਪਤਾ ਅਗਲੇ ਨੇ ਪੜ੍ਹਾਉਣਾ ਕਿ ਨਹੀਂ ਪੜ੍ਹਾਉਣਾ।
ਪੜ੍ਹਾ ਹੀ ਦਿੱਤਾ, ਕੀ ਪਤਾ ਤੇਰੀ ਵੀ ਕਿਸਮਤ ਚੰਗੀ ਹੋਵੇ।
ਭਾਬੀ, ਇੱਥੇ ਵੀਰ ਚੰਗਾ ਸੀ, ਮੈਂ ਤੁਹਾਡਾ ਸਾਥ ਦੇਤਾ। ਮੰਮੀ ਹੀ ਇੱਕ ਪਾਸੇ ਕੱਲੀ ਤੇ ਮੰਮੀ ਕੱਲੀ ਦੀ ਚੱਲੀ ਨਹੀਂ, ਤੇ ਜੇ ਉਹ ਸਾਰਾ ਟੱਬਰ ਹੀ ਇੱਕ ਪਾਸੇ ਹੋ ਗਿਆ ਤੇ ਮੇਰੀ ਉੱਥੇ ਕੱਲੀ ਦੀ ਕੀ ਚੱਲਣੀ ਆ?
ਚੱਲ ਵੇਖ ਲੈ ਰਾਜਵਿੰਦਰ, ਤੇਰੀ ਮਰਜ਼ੀ ਆ। ਫਿਰ ਘਰੇ ਬਹਿਣ ਨਾਲੋਂ ਨਾ ਆਹ ਲੀੜੇ ਲੂੜੇ ਸੀਣੇ ਸਿੱਖ ਲੈ ਫਿਰ।
ਉਹ ਕੋਈ ਨਹੀਂ, ਉਹ ਮਾੜੇ ਮੋਟੇ ਸਿੱਖ ਲੂੰਗੀ।
ਇਹੋ ਸਹੀ, ਜੇ ਨਹੀਂ ਬਾਹਰ ਜਾ ਕੇ ਨੌਕਰੀ ਕਰ ਸਕਦੇ, ਬੰਦਾ ਘਰੇ ਹੀ ਆਪਣਾ ਕੰਮਕਾਰ ਖੋਲ ਕੇ ਬਹਿ ਜਾਂਦਾ।
ਆਹ ਉਹ ਗੱਲ ਤੇ ਤੁਹਾਡੀ ਸਹੀ ਆ।
ਚੱਲ ਠੀਕ ਆ, ਮੈਂ ਚੱਲਦੀ ਆ ਹੁਣ। ਮੈਂ ਤੇ ਇਹੋ ਦੱਸਣ ਆਈ ਸੀ, ਮੈਂ ਦੱਸਦਾ ਇੱਕ ਵਾਰੀ ਰਾਜਵਿੰਦਰ ਨੂੰ, ਕੀ ਪਤਾ ਤੂੰ ਵੀ ਚਾਹਵਾਨ ਹੋਵੇ ਤੇ ਮੈਂ ਅਪਲਾਈ ਕਰ ਲਵੇਂ।
ਉਹ ਕੋਈ ਨਹੀਂ ਭਾਬੀ, ਮੇਰਾ ਫਿਕਰ ਨਾ ਕਰੋ ਤੁਸੀਂ। ਹੁਣ ਕੀ ਕਰਨ ਲੱਗੇ ਉੱਠ ਕੇ?
ਮੈਂ ਵੇਖਾਂ, ਬਾਹਰ ਕੱਪੜੇ ਸੁੱਕਣੇ ਪਏ ਸੀ, ਸ਼ਾਮਾਂ ਪੈਣ ਡਈਆਂ, ਲਾਹ ਲਵਾਂ।
ਜਾਓ ਫਿਰ ਲੈ ਆਓ, ਮੈਂ ਵੀ ਘੜੀ ਟੀਵੀ ਵੇਖ ਲਾਂ ਹੈਂ।
ਚੱਲ ਵੇਖ ਤੂੰ ਟੀਵੀ।
ਚੰਗਾ।